6 ਮਹੀਨਿਆਂ ਤੋਂ ਪ੍ਰੈਗਨੈਂਟ ਹੈ ਇਹ ਵਿਅਕਤੀ, ਜਾਣੋ ਇਹ ਸਭ ਕਿਵੇਂ ਹੋਇਆ ਪੋਸੀਬਲ। ਮਰਦਾਂ ਦੇ ਗਰਭਵਤੀ ਹੋਣ ਦੀਆਂ ਘਟਨਾਵਾਂ ਕਈ ਵਾਰ ਸਾਹਮਣੇ ਆ ਚੁੱਕੀਆਂ ਨੇ, ਪਰ ਇਹ ਕੁਝ ਅਜੀਬ ਮਾਮਲਾ ਹੈ। ਕਾਲਜ ਦੇ ਵਿੱਚ ਦੋ ਦੋਸਤ ਮਿਲੇ, ਹੌਲੀ-ਹੌਲੀ ਪਿਆਰ ਹੋਇਆ। ਉਹਨਾਂ ਦੀ ਇੱਕ ਬੇਟੀ ਵੀ ਸੀ ਜੋ ਹੁਣ 4 ਸਾਲ ਦੀ ਹੈ। ਬਾਅਦ ਦੇ ਵਿੱਚ ਪਤਾ ਲੱਗਿਆ ਕਿ ਪਤੀ ਟਰਾਂਸਜੈਂਡਰ ਹੈ, ਉਹ ਔਰਤ ਵਾਂਗ ਰਹਿਣਾ ਪਸੰਦ ਕਰਦਾ ਹੈ, ਉਸ ਦਾ ਸਰੀਰ ਵੀ ਔਰਤ ਵਰਗਾ ਹੀ ਬਣਿਆ ਹੋਇਆ। ਮਹਿਸੂਸ ਹੋਇਆ ਕਿ ਰਿਸ਼ਤਾ ਟੁੱਟ ਜਾਏਗਾ, ਪਰ ਪਤਨੀ ਨੇ ਸਭ ਕੁਝ ਸੰਭਾਲ ਲਿਆ ਤੇ ਹੁਣ ਪਤੀ 6 ਮਹੀਨਿਆਂ ਦਾ ਗਰਭਵਤੀ ਹੈ। ਉਹ ਇੱਕ ਬੱਚੇ ਨੂੰ ਜਨਮ ਦੇਣ ਵਾਲਾ ਹੈ ਤੇ ਉਸ ਦੀ ਪਤਨੀ ਉਸ ਦੀ ਦੇਖਭਾਲ ਕਰ ਰਹੀ ਹੈ। ਡੇਲੀ ਮੇਲ ਦੀ ਰਿਪੋਰਟ ਦੇ ਮੁਤਾਬਿਕ ਬ੍ਰਿਟਿਸ਼ ਨਿਵਾਸੀ ਕ੍ਰਿਸਟਨ ਕੁੱਕ ਅਤੇ ਪਤਨੀ ਐਸ਼ਲੇ ਹਾਲ ਹੀ ਦੇ ਵਿੱਚ ਇੱਕ YouTube show truelymyextraordinaryfamily 'ਚ ਨਜ਼ਰ ਆਏ, ਜਿੱਥੇ ਉਸਨੇ ਆਪਣੀ ਕਹਾਣੀ ਦੱਸੀ। ਗਰਭ ਅਵਸਥਾ ਦੌਰਾਨ ਉਸ ਨੂੰ ਝੱਲਣ ਵਾਲੀ ਨਮੋਸ਼ੀ ਬਾਰੇ ਖੁੱਲ੍ਹ ਕੇ ਗੱਲ ਕੀਤੀ। ਕ੍ਰਿਸਟਨ ਦਿੱਖ ਦੇ ਵਿੱਚ ਮਰਦ ਸੀ, ਉਹ ਆਪਣੇ ਜਨਨ ਅੰਗਾਂ ਨਾਲ ਪੈਦਾ ਹੋਈ ਸੀ। ਉਹ 2010 ਦੇ ਵਿੱਚ ਐਸ਼ਲੇ ਨੂੰ ਮਿਲਿਆ ਅਤੇ ਆਖਿਰਕਾਰ ਪਿਆਰ ਵਿੱਚ ਪੈ ਗਿਆ। ਕ੍ਰਿਸਟਨ ਨੇ ਕਿਹਾ ਕਿ ਜਦੋਂ ਮੈਂ ਪਹਿਲੀ ਵਾਰ ਐਸ਼ਲੇ ਨੂੰ ਮਿਲੀ ਤਾਂ ਮੈਂ ਉਸ ਨੂੰ ਦੱਸਿਆ ਕਿ ਮੇਰੀ ਪਛਾਣ ਔਰਤ ਹੈ। ਜਦੋਂ ਮੈਂ 8 ਸਾਲਾਂ ਦਾ ਸੀ ਤਾਂ ਮੈਨੂੰ ਲੱਗਿਆ ਕਿ ਰੱਬ ਨੇ ਕੁਝ ਗੜਬੜ ਕਰ ਦਿੱਤੀ ਹੈ ਤੇ ਮੈਨੂੰ ਕੁੜੀ ਦੀ ਬਜਾਏ ਮੁੰਡੇ ਦਾ ਦਿਮਾਗ ਦਿੱਤਾ ਹੈ। ਐਸ਼ਲੇ ਤੋਂ ਪੁੱਛਿਆ ਗਿਆ ਕਿ ਜਦੋਂ ਉਸ ਨੂੰ ਪਤਾ ਲੱਗਿਆ ਕਿ ਕ੍ਰਿਸਟਨ ਟਰਾਂਸਜੈਂਡਰ ਹੈ ਤਾਂ ਉਸ ਨੂੰ ਕਿਵੇਂ ਲੱਗਿਆ। ਐਸ਼ਲੇ ਨੇ ਕਿਹਾ, ਸ਼ੁਰੂਆਤੀ 'ਚ ਕਾਫੀ ਅਜੀਬ ਲੱਗਿਆ, ਪਰ ਹੁਣ ਅਸੀਂ ਇਸ ਤੇ ਕਾਬੂ ਪਾ ਲਿਆ। ਮੈਨੂੰ ਖੁਸ਼ੀ ਹੈ ਕਿ ਕ੍ਰਿਸਟਨ ਸਾਡੇ ਦੂਜੇ ਬੱਚੇ ਨੂੰ ਜਨਮ ਦੇਣ ਜਾ ਰਹੀ ਹੈ। ਐਸ਼ਲੇ ਨੇ ਕਿਹਾ, ਜਦੋਂ ਮੇਰੀ ਪਹਿਲੀ ਬੇਟੀ ਸਕਾਰਲੇਟ ਦਾ ਜਨਮ ਹੋਇਆ ਸੀ ਤਾਂ ਮੈਂ ਫੈਸਲਾ ਕਰ ਲਿਆ ਸੀ ਕਿ ਮੈਨੂੰ ਦੂਜਾ ਬੱਚਾ ਹੋਣਾ ਚਾਹੀਦਾ ਹੈ। ਸਾਡੇ ਵਿਚਕਾਰ ਕਦੇ ਇਸ ਗੱਲ ਨੂੰ ਲੈ ਕੇ ਝਗੜਾ ਨਹੀਂ ਹੋਇਆ ਕਿ ਕੌਣ ਪੈਦਾ ਕਰੇਗਾ। ਤਾਂ ਕ੍ਰਿਸਟਨ ਨੇ ਕਿਹਾ ਕਿ ਮੈਂ ਅਗਲੇ ਬੱਚੇ ਨੂੰ ਜਨਮ ਦੇਣਾ ਚਾਹੁੰਦੀ ਹਾਂ, ਕਿਉਂਕਿ ਤੁਸੀਂ ਬੱਚੇ ਨੂੰ ਜਨਮ ਦਿੱਤਾ ਹੈ ਤਾਂ ਮੈਂ ਖੁਸ਼ ਹੋ ਗਈ। ਇਹ ਕਿੰਨਾ ਸੋਹਣਾ ਫੈਸਲਾ ਸੀ, ਮੈਂ ਇਸ ਪਲ ਦੀ ਉਡੀਕ ਕਰ ਰਿਹਾ। ਕ੍ਰਿਸਟਨ ਆਪਣੇ ਆਪ ਨੂੰ ਸਮੁੰਦਰੀ ਪਿਤਾ ਕਹਿੰਦੀ ਹੈ। ਇਹ ਸ਼ਬਦ ਟਰਾਂਸਜੈਂਡਰ ਪੁਰਸ਼ਾਂ ਲਈ ਵਰਤਿਆ ਜਾਂਦਾ ਹੈ। ਇਹ ਸ਼ਬਦ ਟਰਾਂਸਜੈਂਡਰ ਪੁਰਸ਼ਾਂ ਲਈ ਵਰਤਿਆ ਜਾਂਦਾ ਹੈ ਜੋ ਆਪਣੇ ਬੱਚਿਆਂ ਨੂੰ ਨਰ ਸਮੁੰਦਰੀ ਘੋੜਿਆਂ ਵਾਂਗ ਪਾਲਦੇ ਨੇ। ਉਹਨਾਂ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਲੋਕਾਂ ਦੀ ਸੋਚ ਬਦਲ ਰਹੀ ਹੈ। ਮੈਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ, ਕਈ ਲੋਕਾਂ ਨੇ ਮੇਰੀ ਆਲੋਚਨਾ ਕੀਤੀ, ਪਰ ਜਦੋਂ ਮੈਂ ਸੋਸ਼ਲ ਮੀਡੀਆ ਤੇ ਆਪਣੀ ਕਹਾਣੀ ਸਾਂਝੀ ਕਰਨੀ ਸ਼ੁਰੂ ਕੀਤੀ ਤਾਂ ਮੇਰੀਆਂ ਬਹੁਤ ਤਾਰੀਫਾਂ ਹੋਈਆਂ। ਕ੍ਰਿਸਟਨ ਨੇ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਲੋਕ ਆਪਣੀਆਂ ਨੈਗੇਟਿਵਿਟੀ ਟਿੱਪਣੀਆਂ ਦੇ ਵਿੱਚ ਫਸੇ ਹੋਏ ਨੇ। ਅਸਲ ਦੇ ਵਿੱਚ ਉਹ ਮੈਨੂੰ ਰੋਕ ਨਹੀਂ ਰਹੇ, ਪਰ ਮੈਨੂੰ ਅਜਿਹਾ ਕਰਨ ਲਈ ਉਤਸ਼ਾਹਿਤ ਕਰ ਰਹੇ ਨੇ। ਜੇਕਰ ਅਸੀਂ ਸਮਰੱਥ ਹਾਂ ਤਾਂ ਅਸੀਂ ਆਪਣਾ ਪਰਿਵਾਰ ਵਧਾ ਸਕਦੇ ਹਾਂ। ਕੀ ਕਿਸੇ ਨੂੰ ਇਸ ਤੇ ਕੋਈ ਇਤਰਾਜ਼ ਹੈ? ਸੋ ਇਹ ਹੈ ਅਜੀਬੋ ਗਰੀਬ ਕਹਾਣੀ।